ਮਨ ਮੈਲੇ ਸਭ ਕਿਛ ਮੈਲਾ। ਦੋ ਚਾਰ ਸ਼ਬਦ ਮੈਨੂੰ ਹੋਰ ਕਹਿਣ ਦੇਣਾ, ਗੁਸਤਾਖੀ ਮਾਫ। ਮਨ ਮੈਲਾ ਹੈ, ਇਸ ਬੰਦੇ ਦਾ ਦਾਨ ਵੀ ਮੈਲਾ ਹੋਵੇਗਾ, ਉਹਦੇ 'ਚ ਹੰਕਾਰ ਦੀ ਬਦਬੂ ਹੋਵੇਗੀ। ਮਨ ਮੈਲਾ ਹੈ, ਇਸ ਮਨੁੱਖ ਦੀ ਸੇਵਾ ਵੀ ਮੈਲੀ ਹੋਵੇਗੀ, ਸੇਵਾ ਦੇ 'ਚ ਵੀ ਹੰਕਾਰ ਦੀ ਬਦਬੂ ਹੋਵੇਗੀ। ਸਾਰੀ ਦੁਨੀਆ ਦੇ ਗੁਰਦੁਆਰਿਆਂ ਦੇ ਪ੍ਰਬੰਧਕ ਕਹਿੰਦੇ ਨੇ ਅਸੀਂ ਸੇਵਾ ਕਰਦੇ ਹਾਂ, ਤੋ ਸੇਵਾ ਇੱਕ ਦੂਜੇ ਦੀ ਪੱਗ ਲਾਹ ਕੇ ਹੁੰਦੀ ਹੈ? ਬੇਸ਼ਤਰ ਗੁਰਦੁਆਰਿਆਂ ਦੇ ਝਗੜੇ ਅਦਾਲਤਾਂ ਤੱਕ ਪਹੁੰਚਦੇ ਨੇ, ਲੜਾਈ, ਮਾਰ ਕੁਟਾਈ। ਸੇਵਾ ਤੋਂ ਤੈਨੂੰ ਕੌਣ ਰੋਕਦਾ ਹੈ? ਸੇਵਾ ਨਹੀਂ, ਇਹ ਮਨ ਮੈਲੇ ਸੇਵਾ ਕਰਨਾ ਚਾਹੁੰਦੇ ਨੇ, ਔਰ ਉਹ ਸੇਵਾ ਦੇ ਚ ਹੰਕਾਰ, ਬੜਾ ਪ੍ਰਬਲ ਹੰਕਾਰ। ਗੁਸਤਾਖੀ ਮਾਫ, ਬਾਰ ਬਾਰ ਮਾਫੀ। ਮੈਂ 90% ਸੰਸਾਰ ਭਰ ਦੇ ਪ੍ਰਬੰਧਕਾਂ ਨੂੰ ਦੇਖਿਆ, ਉਹ ਤੇ ਸਰੋਤੇ ਵੀ ਨਹੀਂ, ਨਿਤਨੇਮੀ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਤੇ ਉਹਨਾਂ ਦੇ ਹੱਥ ਸਾਡਾ ਧਰਮ ਹੈ, ਇਹ ਸਿੱਖ ਧਰਮ। ਕਰੀਬਨ 70-80 ਸਾਲ ਤੋਂ ਇੰਜ ਲੈ ਲਓ, ਤੇ 70-80 ਸਾਲ ਦੇ ਚ ਕੀ ਹੋਇਆ? ਅੱਧਾ ਪੰਜਾਬ ਪਤਿਤ ਹੋ ਗਿਆ, ਨੌਜਵਾਨ ਬਾਗੀ ਹੋ ਗਏ। ਉਹ ਜਿਹੜੇ ਮੁਖੀ ਲੋਕ ਨੇ, ਉਹਨਾਂ ਦੇ ਆਪਣੇ ਬੱਚੇ ਵੀ ਪਤਿਤ ਨੇ। ਮੈਂ ਐਸਾ ਦੇਖਿਆ। ਇਸ ਸੰਬੰਧ ਵਿੱਚ ਮੈਂ ਕਿਤਾਬ ਵੀ ਲਿਖੀ ਹੈ, ਸ਼ਾਇਦ ਮੈਂ ਪਿਛਲੇ ਸਾਲ ਦੇ ਗਿਆ ਸੀ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ। ਸੇਵਾ। ਮਨ ਮੈਲਾ ਹੈ ਤਾਂ ਇਸ ਬੰਦੇ ਦੀ ਸੇਵਾ ਵੀ ਮੈਲੀ। ਮਨ ਮੈਲਾ ਹੈ, ਕਹਿਣ ਦੇਣਾ ਗੁਸਤਾਖੀ ਮਾਫ, ਇਸ ਬੰਦੇ ਦਾ ਗਿਆਨ ਵੀ ਮੈਲਾ ਹੈ। ਇਹਦੇ ਗਿਆਨ ਦੇ ਚ ਵੀ ਹੰਕਾਰ ਹੋਵੇਗਾ, ਹੰਕਾਰ ਦੀ ਬਦਬੂ ਹੋਵੇਗੀ। ਚਲੋ, ਇਸ ਸੰਬੰਧ ਚ ਰਵਿਦਾਸ ਦਾ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਦੇਵਾਂ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ। ਰਵਿਦਾਸ ਨੇ ਬੜੀ ਚੋਟ ਕਰ ਦਿੱਤੀ ਹੈ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ। ਕਹਿ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਪਾਗਲ, ਪਾਗਲ।
ਕੁਝ ਦਿਨ ਹੋਏ ਮੈਨੂੰ ਦੋ ਚਾਰ ਸੱਜਣ ਮਿਲੇ, ਦਸਮ ਗ੍ਰੰਥ ਦੀ ਗੱਲ ਕਰਨ ਲੱਗੇ। ਕਹਿਣ ਲੱਗੇ, ਗਿਆਨੀ ਜੀ, ਤੁਹਾਡੇ ਨਾਲ ਕੋਈ ਦਸਮ ਗ੍ਰੰਥ ਬਾਰੇ ਵਿਚਾਰ ਕਰਨੀ ਹੈ। ਮੈਂ ਕਿਹਾ, ਤੁਸੀਂ ਦਸਮ ਗ੍ਰੰਥ ਦੀ ਸਟੱਡੀ ਕੀਤੀ ਹੈ, ਪੜ੍ਹਿਆ? ਕਹਿੰਦੇ ਨੇ, ਪੜ੍ਹਿਆ ਤੇ ਨਹੀਂ, ਦੇਖਿਆ ਵੀ ਨਹੀਂ। ਤੇ ਮੈਂ ਕਿਹਾ, ਕੀ ਵਿਚਾਰ ਵਟਾਂਦਰਾ ਕਰੋਗੇ? ਇਸ ਤਰ੍ਹਾਂ ਦੇ ਬੇਵਕੂਫ ਵੀ ਜਗਤ ਦੇ ਚ ਘੁੰਮ ਰਹੇ ਹਨ। ਹੈਰਾਨ ਨੇ, ਕਿਉਂ ਐਨਰਜੀ ਵੇਸਟ ਕਰਦੇ ਹੋ, ਕਿਉਂ ਆਪਣਾ ਸਮਾਂ ਵੇਸਟ ਕਰਦੇ ਹੋ? ਬੜੀ ਕੀਮਤੀ ਜ਼ਿੰਦਗੀ ਹੈ, ਪ੍ਰਭੂ ਦਾ ਨਾਮ ਜਪੋ, ਬੰਦਗੀ ਕਰੋ। ਇਹ ਉਹਨਾਂ ਲੋਕਾਂ ਦੇ ਰਹਿਣ ਦਿਓ ਜੋ ਸਾਹਿਤਕਾਰ ਨੇ, ਇਤਿਹਾਸਕਾਰ ਨੇ, ਪੜਚੋਲ ਕਰਨਾ ਚਾਹੁੰਦੇ ਨੇ, ਦੇਖਣਾ ਚਾਹੁੰਦੇ ਨੇ। ਤੁਸੀਂ ਨਾਮ ਜਪੋ, ਪ੍ਰਭੂ ਦੀ ਬੰਦਗੀ ਕਰੋ। ਪਰ ਕੀ ਕੀਤਾ ਜਾਏ, ਉਹ ਵੀ ਪੰਡਤਾਈ ਦੇ ਚ ਆਉਣਾ ਚਾਹੁੰਦੇ ਨੇ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ। ਮੈਂ ਕਵੀ, ਮਾੜਾ ਮੋਟਾ ਕਵੀ ਨਹੀਂ, ਬਹੁਤ ਵੱਡਾ ਕਵੀ। ਹਮ ਬੜ ਕਵ ਕੁਲੀਨ, ਬੜੀ ਉੱਚੀ ਜ਼ਾਤ ਹੈ ਮੇਰੀ, ਮਾੜਾ ਮੋਟਾ ਨਹੀਂ ਹਾਂ ਮੈਂ। ਹਮ ਬੜ ਕਵ ਕੁਲੀਨ, ਹਮ ਪੰਡਤ, ਮੈਂ ਬਹੁਤ ਪੜ੍ਹਾ ਲਿਖਾ। ਅੱਜ ਵੀ ਡਿਗਰੀਆਂ ਮਿਲਦੀਆਂ ਨੇ, ਪੁਰਾਣੇ ਜ਼ਮਾਨੇ 'ਚ ਵੀ ਮਿਲਦੀਆਂ ਸਨ। ਚਤੁਰਵੇਦੀ, ਤ੍ਰਿਵੇਦੀ, ਦੁਵੇਦੀ, ਇਹ ਸ਼ਾਸਤਰੀ ਜੀ ਮਹਾਰਾਜ, ਇਹ ਸ੍ਰੀ 108, ਇਹ ਡਿਗਰੀਆਂ ਮਿਲਦੀਆਂ ਸਨ, ਇਹ ਸਨਦਾਂ ਮਿਲਦੀਆਂ ਸਨ। ਸ੍ਰੀ 108, ਇਹ 108 ਉਪਨਿਸ਼ਦਾਂ ਦਾ ਗਿਆਤਾ ਹੈ। ਉਪਨਿਸ਼ਦਾਂ 108 ਨੇ। ਪੂਰਾ ਮਜ਼ਮੂਨ 108 ਉਪਨਿਸ਼ਦਾਂ ਦੇ ਨਾਲ ਜੋ ਤਿੰਨ ਵੇਦ ਵੀ ਪੜ੍ਹ ਲਵੇ, ਅਥਰਵਣ ਨੂੰ ਛੋੜ ਕੇ। ਤਾਂ ਫਿਰ ਕਹਿੰਦੇ ਸਨ, ਇਹ ਸ੍ਰੀ 111, ਸ੍ਰੀ 111, ਇਹ ਸ੍ਰੀ 108, ਇਹ ਸ਼ਾਸਤਰੀ ਜੀ ਮਹਾਰਾਜ। ਇਹਨੇ ਚਾਰ ਵੇਦ ਪੜ੍ਹੇ ਨੇ, ਚਤੁਰਵੇਦੀ ਸਾਹਿਬ। ਇਹਨੇ ਤਿੰਨ ਪੜ੍ਹੇ ਨੇ, ਤ੍ਰਿਵੇਦੀ ਸਾਹਿਬ। ਇਹਨੇ ਦੋ ਪੜ੍ਹੇ ਨੇ, ਦੁਵੇਦੀ ਸਾਹਿਬ। ਇੱਕ ਪੜ੍ਹੇ ਹੋਏ ਨੂੰ ਡਿਗਰੀ ਨਹੀਂ ਮਿਲਦੀ ਸੀ, ਸਨਦ ਨਹੀਂ, ਦੋ ਤੇ ਲਾਜ਼ਮੀ ਪੜ੍ਹਨੇ ਪੈਣ। ਦੁਵੇਦੀ ਸਾਹਿਬ, ਇਹਨੇ ਦੋ ਪੜ੍ਹੇ ਨੇ। ਪ੍ਰਾਚੀਨ ਕਾਲ ਦੇ ਚ ਵੀ ਔਰ ਅਜੇ ਵੀ ਬਨਾਰਸ ਦੇ ਚ ਇਹ ਪ੍ਰਮਾਣ ਪੱਤਰ ਮਿਲਦੇ ਨੇ। ਅੱਜ ਯੂਨੀਵਰਸਿਟੀਆਂ, ਕਾਲਜਾਂ ਦੇ ਚ ਦੂਜੇ ਢੰਗ ਦੇ ਮਿਲਣ ਲੱਗ ਪਏ ਨੇ ਬਾਹਰ ਦੀ ਵਿੱਦਿਆ ਦੇ। ਵਿੱਦਿਆ ਵੀ ਮਨੁੱਖ ਨੂੰ ਹੰਕਾਰੀ ਕਰ ਦਿੰਦੀ ਅਗਰ ਮਨ ਮੈਲਾ ਹੈ। ਗਿਆਨ ਵੀ ਮਨੁੱਖ ਨੂੰ ਹੰਕਾਰੀ ਬਣਾ ਦਿੰਦਾ ਹੈ। ਸ਼ਾਇਦ ਦੋ ਲਫ਼ਜ਼ ਮੈਂ ਹੋਰ ਦੁਹਰਾ ਦਿਆਂ।